i you ਸਤਿ ਸ਼੍ਰੀ ਅਕਾਲ ਸ੍ਰੀ ਭਗਤ ਜੀ ਸਹਾਈ ਆਵਾਰ ਸ੍ਰੀ ਭਗਤ ਜੀ ਕੀ ਪਾਛਾ ਹੈ ਦਸਵੇਂ ਪ੍ਰਥਮ ਭਗਤੀ ਸਮਰਦਾ ਗੁਰੂ ਨਾਨਕ ਦੇਵ ਧਿਆਏ ਤੇ ਰੰਗੁਰ ਗੁਰ ਤੇ ਅਮਰਦਾਸ ਸਰਾਮ ਬਸੇ ਹੋਏ ਸਹਾਰੇ ਕਰਦਨ ਹਰ ਕੋ ਬੇਨੰ ਨੰ ਸੇਵਾ ਨੂੰ ਸ੍ਰੀ ਹਰਿ ਦਾਇਆ ਸ੍ਰੀ ਵਾਟ ਕੋ ਜੰਤ ਤੇ ਆਈ ਹੈ ਜੁਗਤਿ ਦੇ ਸਭ ਦੁੱਖ ਹਰ ਆਏ ਪੇੜ ਬਹਾਦਰ ਸਹਾਰਾ ਆਏ ਘਰ ਨੌਂ ਦੇ ਤੇ ਆਏ ਧਾਰੇ ਸਭ ਥਾਈ ਹੋਏ ਸਹਾਰੇ ਸੋ ਸਵੇ ਪਾਛਾ ਆਰੰਭ ਸ੍ਰੀ ਗੁਰੂ ਗੋਬਿੰਦ ਸਿੰਘ ਸਾਰੇ ਜੀ ਸਤਿ ਸਾਈ ਹੋਏ ਸਦਾ ਆਏ ਦਸਾਂ ਪਾਛੇ ਨਿਯੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਅਰਦਾਸ ਧਿਆਨ ਕਰਕੇ ਬੋਲੋ ਜੀ ਪੰਡਾ ਪਿਆਰਿਆ ਦੁਆ ਸਾਹਿਬ ਜਾਨਿਆ ਚਾਹਿਆ ਮੁਕਤਿਆ ਹਟੀਆਂ ਜੱਟੀਆਂ ਫੱਪੀਆਂ ਜਨਾ ਨਾਮ ਜਪਿਆ ਵੰਡ ਸ਼ਕਿਆ ਦੇ ਰਿਟਲਾਈ ਤੇਗ ਵਾਰੀ ਦੇ ਕੇ ਅੰ ਵਿੱਚ ਕੀਤਾ ਜਨਾ ਪਿਆਰਿਆ ਉਸ ਪਿਆਰਿਆ ਦੀ ਕਮਾਈ ਦਾ ਅੰਦਰ ਕੀ ਥਾਲਸਾ ਜੀ ਬੋਲੋ ਜੀ ਵਾਹਿਗੁਰੂ ਬੰਲਾ ਸਿੰਘਾਂ ਸਿੰਘਣੀਆਂ ਧਰਮ ਇਹ ਸੀ ਦਿੱਤੇ ਬੰਦ ਬੰਦ ਘਟਾਰੇ ਥੋਪਰੀਆਂ ਲੁਹਾਈਆਂ ਚਰਖੜੀਆਂ ਦੇ ਚੜਿਆਰਿਆਂ ਨਾਲ ਚਰਾਏ ਗਏ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਤੇ ਸਾਸ ਸਵਸ ਨਾਲ ਲੜਾਈ ਅਰੰਭਕਮਾਈ ਦਾ ਧਿਆਨ ਤਰਕੇ ਕਾਲ ਸਾਹਿਬ ਜੀ ਬੋਲੋ ਜੀ ਵਾਹਿਗੁਰੂ ਪੰਡਾ ਪੰਤਾ ਸਰਬੱਤ ਦਾ ਸਰਬੱਤ ਪਰਵਾਰਿਆਂ ਦਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਤੋਂ ਵਾਹਿਗੁਰੂ ਵਾਹਿਗੁਰੂ ਆਰੇ ਚੱਤੇ ਆਵਨ ਦਾ ਸਦਕਾ ਸਰਬ ਸੁਖ ਹੋਵੇ ਜਾਨਾ ਖਾਲਸਾ ਦੀ ਸਾਹਿਬ ਤਹਾ ਤਹਰਸ਼ਿਆ ਰਿਆਇ ਤੇਜ ਤੇ ਰੁਖੇ ਵਿਰਤ ਕੀਤਾ ਜਪਮਤ ਕੀ ਦੇਵ ਸ੍ਰੀ ਸਾਹਿਬ ਜੀ ਸਾਹਿਬ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਸੁਭਾਈ ਕਰੋ ਜਪਨ ਸਿੱਖੀਦਾਰ ਕੇਸਦਾਰ ਰਹਿਤਦਾਰ ਅੰਤਦਾਰ ਬੇਕਦਾਰ ਬਸਾਦਾਰ ਪ੍ਰੋਸਾਦਾਰ ਤਨ ਅੰਸ਼ਦਾਰ ਨਾਮਦਾਰ ਸ੍ਰੀ ਅਮਰਤ ਉਸਾਰਨ ਸਾਹਿਬ ਜੀ ਦੇ ਦਰਸ਼ਨ ਸ਼ਨਾਰ ਕਉਂਕੀਆਂ ਝੰਡੇ ਬੁੰਗੇ ਜੁਗੋ ਜੋਗਿਆ ਤਾਲ ਧਰਮ ਦਾ જયਕਾਰ ਬੋਲੋ ਜੀ ਹਾਰੇ ਗੁਰੂ ਸਿਖਾ ਬਾ ਮਨ ਦੀ ਬਾ ਮਾਤੀ ਯੁੱਤੀ ਮਤ ਤਤ ਦਾ ਰੱਖਣਾ ਆਪ ਵਾਹੇ ਗੁਰੂ ਇਹ ਆਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਕਾਰ ਜੀਓ ਸ੍ਰੀ ਨਨਕਾਨ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰ ਤਾਂ ਮਾਂ ਦੇ ਜਨਾਂ ਤੋਂ ਪੰਖ ਨੂੰ ਵਿਛੋੜਿਆ ਗਿਆ ਇਕਲ ਦੇਰਸ਼ਨ ਦੇਦਾਰ ਅਟੇ ਸੇਵਾ ਸੰਭਾਲਦਾ ਦਾ ਦਾ ਪ੍ਰੇਮ ਕਰੇ ਖਾਲਸਾ ਜੀ ਨੇ ਬਖਸ਼ੂ ਏ ਨ ਮਾਰਿਆ ਬੇਮਾਨ ਨਿਕਾਣਿਆ ਬੇਪਾਰ ਨਿਉਟਿਆ ਬਿਉਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜਿਆ ਸਤਿਗੁਰੂ ਜੀ ਆ ਚਾਰ ਪਹਿਰ ਰਹਿਣਾ ਜੀ ਦੇ ਘਾਰੇ ਅੰਦਰ ਬਤੀਤ ਹੋਈ ਚਾਰ ਪਹਿਰ ਦਿਹਾੜਾ ਆਪਣੇ ਘਾਰੇ ਅੰਦਰ ਬਤੀਤ ਕਰਾਉਣਾ ਅਮਰ ਸ਼ਹੀਦ ਧੰਨ ਧੰਨ ਬਾਤਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆ라 ਸ਼ਹੀਦਗਾਂ ਨੂੰ ਸਾਹਿਬ ਜੀ ਵਿਖੇ ਪਾਵਨ ਪਰਿਵਾਰ ਦੇ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸਿੰਘਾਸਣ ਤਿਆਰ ਕੀਤੇ ਗਏ ਹਨ ਆਪ ਦੀ ਕਿਰਪਾ ਕਰੋ ਸਿੰਘਾਸਣਾ ਤੇ ਪ੍ਰਕਾਸ਼ ਮਨੋ ਕਰਕੇ ਤੁੰਨੇ ਦਰਸ਼ਨ ਦੇਦਾਰ ਪਾਵਨ ਪ੍ਰਮਾਨ ਵ੍ਰਿਸ਼ਟੀ ਸੰਗਤਾਂ ਕਰਤਾ ਤਕ ਦਰ ਤੇ ਆਈ ਸੰਗਤ ਦੇ ਦਰ ਹਾਜ਼ਰੀ ਤੈਲ ਫੁੱਲ ਤੇ ਕਾ ਰਾਜ ਸੇਵਾ ਦਾ ਪਰਮਾਨ ਕਰਨੀ ਆ ਧਰਮ ਘਰੋਂ ਸਿੱਖੀ ਸਿਦਕ ਪ੍ਰਸਾਦ ਨਾਮ ਦਾਨ ਵਕਸ਼ੜਾ ਸ਼ਬਦ ਪਾਲਨਾਵਾਂ ਕੂਰੀਆਂ ਕਮੀਆਂ ਸਰਬੱਤ ਦੇ ਕਾਰਗ੍ਰਾਸ ਕਰਨੇ ਕਰੋ ਕਿਰਪਾ ਆਪ ਦੀ ਦੇ ਪਾਵਨ ਸਰੂਪ ਸੋਖ ਅਸਰ ਸੰਨਾ ਤੋਂ ਪ੍ਰਕਾਸ਼ ਸੁਆਦ ਦਿੜਾਲ ਵੀ ਆਗਿਆ ਰੱਖਿਓ ਰਸਤੇ ਚ ਆਗਨ ਸੰਨ ਸਹਾਈ ਹੋਣਾ ਕਈ ਤਿਆਰੇ ਦੇ ਨਾਮ ਨਿਯਾਤੀ ਦਾ ਨਾਮ ਚਿਤ ਆਵੇ ਨਾ খালসা লাহি কী ফতে বলে সোমার Thank <laughs>